ਪੰਜਾਬ ਦੇ ਪੁਰਾਣਾ ਸਵਾਦ ਤੁਹਾਨੂੰ ਇੱਥੇ ਟੇਸਟ ਕਰਨ ਨੂੰ ਮਿਲਣਾਗਾ। ਬਾਈ ਬੱਬੂ ਮਾਨ ਕਹਿੰਦੇ ਜਦੋਂ ਵੀ ਇੱਥੋਂ ਦੀ ਲੰਘਦਾ, ਚਾਹੇ ਆਉਂਦਾ ਚਾਹੇ ਜਾਂਦਾ, ਤਾਂ ਇੱਥੇ ਬ੍ਰੇਕ ਜ਼ਰੂਰ ਮਾਰਦਾ। ਸਤਿ ਸ਼੍ਰੀ ਅਕਾਲ ਦੋਸਤੋ, ਪਿਓਰ ਪੰਜਾਬੀ ਖਾਣੇ ਦਾ ਸਵਾਦ ਲੈਣਾ ਨਾ ਤਾਂ ਤੁਹਾਨੂੰ ਵਿਰਸੇ ਢਾਬੇ ਤੇ ਗੇੜਾ ਮਾਰਨਾ ਪੈਣਾ, ਜਿਹੜਾ ਕਿ ਬਣਿਆ ਸਰਹੰਦ ਤੋਂ ਲਾਂਡਰਾ ਰੋਡ ਦੇ ਉੱਪਰ ਤੇ ਬਹੁਤ ਹੀ ਵਧੀਆ ਕੁਆਲਿਟੀ ਹੈ। ਜੇ ਕਹਿ ਦਈਏ ਪੰਜਾਬ ਦੇ ਪੁਰਾਣਾ ਸਵਾਦ ਤੁਹਾਨੂੰ ਇੱਥੇ ਟੇਸਟ ਕਰਨ ਨੂੰ ਮਿਲਣਾਗਾ। ਤੇ ਵਿਰਸਾ ਨਾਮ ਰੱਖਿਆ, ਨਾਮ ਦੇ ਨਾਲ ਬਾਈ ਹੋਰਾਂ ਨੇ ਤੁਸੀਂ ਦੇਖ ਸਕਦੇ ਹੋ ਆਪਣੀ ਪੈਂਤੀ ਹੋ ਗਈ, ਗੁਰਮੁਖੀ ਹੋ ਗਈ, ਤੇ ਸਾਰੇ ਜਿਹੜੇ ਮੈਨੂ ਆ ਗਏ ਜਾਂ ਕਿਤੇ ਵੀ ਵਿਰਸਾ ਢਾਬਾ ਲਿਖਿਆ ਪੰਜਾਬੀ ਦੇ ਵਿੱਚ ਬਾਈ ਹੋਰਾਂ ਨੇ ਕੋਸ਼ਿਸ਼ ਕੀਤੀ ਆ। ਅੰਦਰ ਜਿੰਨੀਆਂ ਵੀ ਤਰ੍ਹਾਂ ਦੀਆਂ ਫੋਟੋਆਂ ਲੱਗੀਆਂ ਨੇ ਉਹ ਕਿਤੇ ਨਾ ਕਿਤੇ ਤੁਹਾਨੂੰ ਪੁਰਾਣੇ ਪੰਜਾਬ ਦੀ ਯਾਦ ਲਾਉਂਦੀਆਂ ਨੇ। ਖੁੱਲੀ ਡੁੱਲੀ ਜਿਹੜੀ ਪਾਰਕਿੰਗ ਆ ਜਾਂਦੀ ਹੈਗੀ, ਨਾਲ ਹੀ ਤੁਹਾਨੂੰ ਇੱਥੇ ਦੋ ਚਾਰਜਿੰਗ ਸਟੇਸ਼ਨ ਜਿਹੜੇ ਕਿ ਇਲੈਕਟ੍ਰਿਕ ਗੱਡੀਆਂ ਵਾਸਤੇ ਬਣੇ ਹੋਏ ਨੇ। ਜਿਹੜੇ ਮਿੱਤਰਾਂ ਨੇ ਕਹਿੰਦੇ ਨੇ ਆਪਣੀ ਵਾਈਫ ਨੂੰ, ਆਪਣੀ ਫੈਮਿਲੀ ਨੂੰ ਜਾਂ ਆਪ ਜੁੱਤੀ ਲੈਣੀ ਆ, ਉਹਨਾਂ ਲਈ ਜੁੱਤੀ ਚੂਹ ਇੱਥੇ ਬਣੀ ਹੋਈ ਹੈਗੀ। ਕਲੱਬ ਸੰਤਾਲੀ ਤੇ ਕੱਪੜੇ ਲੈ ਸਕਦੇ ਹੋ। ਬੱਚਿਆਂ ਦੇ ਮਨੋਰੰਜਨ ਲਈ ਈਵੀ ਵਾਲੀਆਂ ਗੱਡੀਆਂ ਤੇ ਉਸ ਤੋਂ ਇਲਾਵਾ ਬਾਈਕ ਵਗੈਰਾ ਸਾਰਾ ਕੁਝ ਤੁਹਾਨੂੰ ਇੱਥੇ ਇੱਕੋ ਚੀਜ਼ ਤੇ ਮਨੋਰੰਜਨ ਲਈ ਮਿਲਣਾਗਾ। ਤੇ ਨਾਲ ਹੀ ਜੇ ਕਿਸੇ ਦੋਸਤ ਮਿੱਤਰ ਨੂੰ ਗਿਫਟ ਦੇਣਾ, ਲੱਕੀ ਗਿਫਟ ਬਾਰ ਵੀ ਬਣੀ ਹੋਈ ਆ। ਵਿਰਸੇ ਢਾਬੇ ਦਾ ਇੱਕ ਸਨੈਕ ਬਾਰ ਬਣਿਆ। ਥੋੜੀ ਜਿਹੀ ਕਾਹਲੀ ਹੁੰਦੀ ਹੈਗੀ ਵੀ ਆਪਾਂ ਕੋਈ ਯਾਰ ਸਨੈਕਸ ਲੈਣਾ, ਤਾਂ ਤੁਸੀਂ ਬਾਹਰੋਂ ਵੀ ਸਿੱਧਾ ਪਿਕ ਐਂਡ ਡ੍ਰੌਪ ਕਰ ਸਕਦੇ ਹੋ ਆਪਦਾ। ਉਸ ਤੋਂ ਬਾਅਦ ਜਿਹੜੀ ਅੰਦਰ ਸਾਫ਼ ਸਫਾਈ ਦਾ ਪ੍ਰਬੰਧ ਹੈ ਉਹ ਤੁਹਾਡੇ ਸਾਹਮਣੇ ਹੀ ਆ, ਬਹੁਤ ਸੋਹਣੀ ਬਿਲਡਿੰਗ ਬਣੀ ਆ। ਤੇ ਇੱਕ ਚੀਜ਼ ਇਹਦੇ ਨਾਲ ਹੋਰ ਐਡ ਕਰਨਾ ਚਾਹਣਾ, ਬਾਈ ਬੱਬੂ ਮਾਨ ਕਹਿੰਦੇ ਜਦੋਂ ਵੀ ਇੱਥੋਂ ਦੀ ਲੰਘਦਾ, ਚਾਹੇ ਆਉਂਦਾ ਚਾਹੇ ਜਾਂਦਾ, ਤਾਂ ਇੱਥੇ ਬ੍ਰੇਕ ਜ਼ਰੂਰ ਮਾਰਦਾ, ਕਿਉਂਕਿ ਇੱਥੋਂ ਦੀ ਜਿਹੜੀ ਸਮੋਕੀ ਦਾਲ ਹੈਗੀ ਉਹ ਪੁਰਾਣੇ ਸੌ ਸਾਲ ਦੀ ਰੈਸਪੀ ਦੇ ਨਾਲ ਬਣਦੀ ਹੈਗੀ। ਤੇ ਬਾਈ ਦਾ ਇੱਥੇ ਕਹਿੰਦੇ ਬ੍ਰੇਕ ਲੱਗਦੀ ਲੱਗਦੀ ਆ। ਵਿੱਚ ਆਪਾਂ ਸ਼ਾਰਟ ਵੀ ਲਾਵਾਂਗੇ, ਵੀਡੀਓ ਵੀ ਤੁਹਾਨੂੰ ਦਿਖਾਵਾਂਗੇ। ਹੋਰ ਬਹੁਤ ਸਾਰੀਆਂ ਸੈਲੀਬ੍ਰਿਟੀਜ਼ ਇੱਥੇ ਖਾਣਾ ਖਾਣ ਲਈ ਰੁਕਦੀਆਂ ਨੇ ਤੇ ਅੱਜ ਆਪਾਂ ਵੀ ਇੱਥੇ ਖਾਣਾ ਟੇਸਟ ਕੀਤਾ, ਬਹੁਤ ਵਧੀਆ ਕੁਆਲਿਟੀ ਆ। ਤੇ ਸਭ ਤੋਂ ਵੱਡੀ ਗੱਲ ਆ ਸਰਵਿਸ ਤੇ ਸਫਾਈ, ਤੁਹਾਨੂੰ ਇੱਕੋ ਜਗ੍ਹਾ ਤੇ ਸਾਰੀਆਂ ਚੀਜ਼ਾਂ ਮਿਲ ਜਾਣੀਆਂ ਨੇ। ਜਿਹੜੇ ਵੀ ਮਿੱਤਰ ਅੱਜ ਤੋਂ ਬਾਅਦ ਆਹ ਰੋਡ ਲੰਘਣਗੇ ਸਰਹੰਦ ਤੋਂ ਚੰਡੀਗੜ੍ਹ, ਤਾਂ ਇੱਕ ਵਾਰ ਵਿਰਸੇ ਢਾਬੇ ਤੇ ਗੇੜਾ ਮਾਰ ਜਿਓ। ਪੁਰਾਣੇ ਪੰਜਾਬ ਦਾ ਸਵਾਦ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਾ। ਜਿੰਨੀਆਂ ਵੀ ਫੋਟੋਜ਼ ਲੱਗੀਆਂ ਹੋਈਆਂ ਨੇ ਤੁਸੀਂ ਦੇਖ ਸਕਦੇ ਹੋ, ਪੁਰਾਤਨ ਜਿਵੇਂ ਆਪਣੇ ਪੁਰਾਣੀਆਂ ਚੱਕੀਆਂ ਹੋ ਗਈਆਂ ਤੇ ਲੱਸੀ ਰਿੜਕਣਾ ਹੋ ਗਏ, ਚਰਖੇ ਹੋ ਗਏ, ਸਾਰੀਆਂ ਚੀਜ਼ਾਂ। ਸੈਲਫੀ ਵਾਸਤੇ ਵੀ ਤੁਹਾਨੂੰ ਪੂਰਾ ਪ੍ਰਬੰਧ ਰੱਖਿਆ, ਪ੍ਰੋਪਰ ਸਫਾਈ ਤੇ ਹਰਿਆਲੀ ਦਾ ਧਿਆਨ ਰੱਖਿਆ ਹੋਏਗਾ। ਤੇ ਖੁੱਲ੍ਹਾ ਡੁੱਲਾ ਇਹ ਬਰਾਂਡਾ ਹੈਗਾ, ਜੇ ਮਿੱਤਰਾਂ ਨਾਲ ਕਿਤੇ ਫੈਮਿਲੀ ਨਾਲ ਆਉਣਾ, ਤੁਸੀਂ ਫੈਮਿਲੀ ਪਿਕਚਰ ਕਰਨੀ ਆ, ਬਾਹਰ ਤੁਹਾਨੂੰ ਖੁੱਲ੍ਹੀ ਡੁੱਲੀ ਆਪਸ਼ਨ ਮਿਲ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ। ਤੇ ਇਸ ਤੋਂ ਅੱਗੇ ਲੈ ਕੇ ਚੱਲਦੇ ਤੁਹਾਨੂੰ ਖੁੱਲ੍ਹਾ ਡੁੱਲਾ ਜਿਹੜਾ ਹਾਲ ਆ ਜਾਂਦਾ, ਏਸੀ ਹਾਲ ਹੈ, ਤੇ ਜਿਹਦੇ ਵਿੱਚ ਪੂਰੀ ਜੇ ਕਹਿ ਦਈਏ ਬੈਠਣ ਦਾ ਪ੍ਰਬੰਧ ਹੈਗਾ। ਤੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਤਰੀਕੇ ਨਾਲ ਬਾਈ ਉਹਨਾਂ ਨੇ ਮੇਨਟੇਨ ਕੀਤਾ। ਤੇ ਜਿਹੜੇ ਵੀ ਮਿੱਤਰ ਪਹਿਲਾਂ ਵਿਰਸੇ ਢਾਬੇ ਦੇ ਖਾਣਾ ਕਹਿੰਦੇ ਟੇਸਟ ਕਰਕੇ ਗਏ ਨੇ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵਿਰਸੇ ਢਾਬੇ ਦੀ ਕੁਆਲਿਟੀ ਤੁਹਾਨੂੰ ਕਿਵੇਂ ਲੱਗੀ। ਤੇ ਜਿਹੜੇ ਜਿਹੜੇ ਮਿੱਤਰਾਂ ਨੇ ਅੱਜ ਤੱਕ ਇੱਥੋਂ ਦੀ ਲੰਘਦੇ ਰਹੇ ਨੇ ਤੇ ਬ੍ਰੇਕ ਨਹੀਂ ਮਾਰੀ, ਤਾਂ ਇੱਕ ਵਾਰ ਵਿਰਸੇ ਢਾਬੇ ਤੇ ਬ੍ਰੇਕ ਮਾਰ ਲਿਓ ਤੇ ਖਾਣਾ ਖਾ ਕੇ ਉਸ ਤੋਂ ਬਾਅਦ ਸਾਨੂੰ ਰਿਵਿਊ ਜ਼ਰੂਰ ਦਿਓ। ਤੇ ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।